ਸੋ ਐਸੇ ਜਿਹੇ ਅਫਸਰ ਜਿਹੜੇ ਆਪਣੇ ਥੱਲੇ ਦੇ ਮੁਲਾਜ਼ਮਾਂ ਨੂੰ ਤੰਗ ਕਰਦਾ, ਉਹ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ। ਇਹ ਆਪਾਂ ਸਾਰਿਆਂ ਨੂੰ ਪਤਾ, ਆਪਾਂ ਨੀਂਦ ਕੰਮ ਗਲਤ ਕਰਦੀ, ਸਾਰੇ ਆਦਮੀ ਨੀਂਦ ਨਹੀਂ ਆਉਂਦੀ। ਤੇ ਇਹਨਾਂ ਬੰਦਿਆਂ ਨੂੰ ਸਸਪੈਂਡ ਕੀਤਾ ਜਾਂ ਟਰਮੀਨੇਟ ਕਰਤਾ।
ਆਵਾਜ਼ ਨਹੀਂ ਆਉਣੀ ਫਿਰ ਵਿੱਚ। ਫਿਰ ਜ਼ਿਆਦਾ ਅੱਗੇ ਆਣਾ, ਇਕੱਲੇ ਵੀ ਆਉਣੀ।
ਇੱਕ ਮਹਾਰਾਜ ਅਫਸਰ ਵੀ ਬੈਠੇ ਆ, ਜਿਹੜਾ ਸਭ ਕੁਝ ਦਿਖਦਾ ਹੈ।
ਉਹਦੇ ਚਾਰ ਬੰਦੇ ਆ ਜਾਂਦੇ।
ਇਹ ਤੋਂ ਬਾਅਦ ਇਹਦਾ ਔਰ ਏਡੇ ਏਡੇ ਵੱਡੇ ਅਫਸਰ ਅਸੀਂ ਦੇਖੇ ਜਿਹਨਾਂ ਰਹੇ ਵੀ, ਜਿਹਨਾਂ ਬਿਲਕੁਲ ਮਲੀਆ ਮੇਟ ਹੋ ਗਿਆ। ਜਦ ਮੈਂ ਹੁਣ ਸਰਵਿਸ ਸੀ, ਬੜੀਆਂ ਤਕੜੀਆਂ ਮੁਸੀਬਤਾਂ ਆਈਆਂ। ਇਹ ਮੇਰੇ ਪੁਰਾਣੇ ਸਾਥੀ ਆ, ਉਹਨਾਂ ਸਭ ਨੂੰ ਪਤਾ ਹੈ। ਸਾਡਾ ਇੱਕ ਡਿਪਟੀ ਡਾਇਰੈਕਟਰ ਹੁੰਦਾ ਸੀ, ਉਸ ਬੰਦੇ ਨੇ ਸਵਾਏ ਹੇਰਾ ਫੇਰੀ 420 ਕੋਈ ਕੰਮ ਛੱਡਿਆ ਨਹੀਂ। ਜੇ ਕਿਸੇ ਹਸਪਤਾਲ 'ਚ ਲੱਗਿਆ ਤਾਂ ਉਹਦਾ ਹੋਰ ਨਹੀਂ ਲਾਉਂਦਾ, ਗੇਟ ਹੀ ਲਾਹ ਕੇ ਲਿਆਇਆ। ਮਕਾਨ ਢੱਠਾ, ਉਹਦਾ ਗਾਡਰ ਹੀ ਲਾਹ ਲਿਆਉਣਾ, ਉਹਦਾ ਇਹ ਕੰਮ ਸੀ। ਕਿਸੇ ਬੰਦੇ ਦਾ ਥੋੜ੍ਹਾ ਜਿਹਾ ਕੰਮ ਹੈ, ਉਹਨੂੰ ਕਹਿਣਾ 1000 ਰੁਪਈਆ ਮੈਨੂੰ ਦੇ ਦੇ। ਐਡਾ ਭ੍ਰਿਸ਼ਟ ਅਫਸਰ ਜਿਹਦਾ ਕੋਈ ਅੰਤ ਨਹੀਂ, ਉਸ ਬੰਦੇ ਦਾ ਮੇਰੇ ਨਾਲ ਪੰਗਾ ਪਿਆ। ਇੱਕ ਵਾਰੀ ਮਾਲਪੁਰ ਗਏ, ਉਹ ਫਾਰਮਾਸਿਸਟ ਨੂੰ ਕਹਿਣ ਲੱਗਾ, ਜਗੀਰ ਸਿੰਘ 500 ਰੁਪਈਆ ਦੇ। ਤੇ ਮੈਨੂੰ ਹੁਣ ਪਤਾ ਨਹੀਂ ਸੀ ਵੀ ਇਹ ਪੈਸੇ ਫੜਦਾ ਹੀ ਨਹੀਂ। ਉਹ ਮੈਨੂੰ ਕਹਿੰਦਾ, ਸਰਦਾਰ ਜੀ ਆਹ ਲਓ 500 ਰੁਪਏ। ਮੈਂ ਕੀ ਕਰਨਾ? ਮੈਂ ਸਾਹਿਬ ਨੇ ਕਿਹਾ ਮੈਨੂੰ ਦੇ ਆ। ਮੈਂ ਕਿਹਾ ਸਾਹਿਬ ਨੂੰ ਦੇ। ਉਹ ਮੈਂ ਕਿਹਾ ਕੰਜਰਾ, ਤੂੰ 500 ਨੂੰ ਕਾਹਨੂੰ ਦੇਣ ਡਿਆ? ਕਹਿੰਦਾ ਗੱਡੀ 'ਚ ਤੇਲ ਪਾਉਣ। ਮੈਂ ਗੱਡੀ ਤਾਂ ਮੇਰੀ ਫੁੱਲ ਹੈ, ਇਹ ਕਿੱਥੇ ਪਾਉਣਾ ਤੇਲ? ਮੈਂ ਕਿਹਾ ਮੈਂ ਨਹੀਂ ਰੱਖਣਾ। ਫਿਰ ਆਪ ਮੈਨੂੰ ਕਹਿੰਦਾ ਪੈਸੇ ਨਹੀਂ ਫੜੇ। ਮੈਂ ਕਿਹਾ ਦਲਾਲੀ ਮੇਰੇ ਤੋਂ ਨਹੀਂ ਹੁੰਦੀ, ਤੂੰ 2 ਸਾਲਾਂ ਬਦਲ ਜਾਣਾ, ਇਹ ਜਿੰਨੇ ਭਰਾ ਮੇਰੇ ਬੈਠੇ ਸਾਰੇ ਮੇਰੇ ਮੂੰਹ ਮੱਥੇ ਲੱਗਣੇ, ਸਾਰੇ ਫਿੱਟੇ ਨੂੰ ਮੈਨੂੰ ਕਹਿਣਾ। ਚਲੋ ਉਹ ਚੱਲਦੇ ਚੱਲਦੇ ਇੱਥੇ ਇਰੀਗੇਸ਼ਨ ਨੂੰ ਜ਼ਿਆਦਾ ਪਤਾ ਹੈ, 435 ਏਕੜ ਜ਼ਮੀਨ ਇੱਥੇ ਦੱਖਣੀ ਦੇ ਵਿੱਚ, ਉਹ ਆਮ ਅਖਬਾਰਾਂ 'ਚ ਆਇਆ ਤੇ ਉਹ ਸਭ ਨੇ ਸੁਣਿਆ, ਦੇਖਿਆ, ਪੜ੍ਹਿਆ ਵੀ। ਇੱਕ ਦਿਨ ਉਹਦੇ ਵਿੱਚ ਗਏ ਤੇ ਮੈਨੂੰ ਕਹਿਣ ਲੱਗਿਆ ਵੀ ਆਪਾਂ ਫਲਾਣੀ ਥਾਂ ਜਾਣਾ ਆ। ਚਲੋ, ਮੈਂ ਪਹਿਲਾਂ ਲਾਗ ਬੁੱਕ ਭਰ ਦਿਆਂ। ਮੈਨੂੰ ਬੜੀ ਕੁੱਤੀ ਆਦਤ ਸੀ ਤੇ ਗੱਡੀ ਦੇ ਜਿਹੜੇ ਅਫਸਰ ਵੀ ਕੋਈ ਵੀ ਉਹਨੂੰ ਕਹਿਣਾ ਪਹਿਲਾਂ ਬਹਿ ਜਾ, ਲਾਗ ਬੁੱਕ ਭਰ ਪਹਿਲਾਂ। ਕਹਿੰਦਾ ਕੀ ਗੱਲ? ਮੈਂ ਕਿਹਾ ਤੁਸੀਂ ਕੱਲ੍ਹ ਨੂੰ ਮੁੱਕਰ ਜਾਣਾ, ਕਿਸੇ ਪਾਸੇ ਫਸ ਜਾਣਾ, ਮੈਂ ਫਸ ਜਾਣਾ। ਲਾਗ ਬੁੱਕ ਭਰਾ ਦੇ, ਦੱਸ ਕੀ? ਮੈਂ ਕਿਹਾ ਭਰ ਦੇ। ਮੈਂ ਭਰ ਦਿੱਤੀ। ਮੈਂ ਕਰ ਦਸਤਖਤ, ਦਸਤਖਤ ਕਰਾ ਲੈ। ਆ ਦੱਖਣੀ ਦੇ ਘੁੰਮਿਆ ਪਿੰਡਾਂ ਪੁੰਡਾਂ ਦੇ ਵਿੱਚ। ਫਿਰ ਮੇਰੇ ਕੋਲ ਗੱਡੀ ਦੀ ਚਾਬੀ ਦੇ ਦਿਆ ਕਰ। ਲਓ ਚਾਬੀ ਲੈ ਲਓ।
ਆਪ ਘੁੰਮਣਾ, ਹੋਰ ਬੰਦਿਆਂ ਨੂੰ ਜਾਣਾ, ਜ਼ਮੀਨ ਦਿਖਾ ਲੈਣੀ। ਸਾਡੇ ਤੁਹਾਡੇ ਵਰਗੇ ਬੰਦਿਆਂ ਨੂੰ ਲਾਲਚ ਦੇ ਕੇ ਤੁਹਾਨੂੰ 10 ਕਿੱਲੇ ਲੈ, ਤੁਹਾਨੂੰ 20 ਕਿੱਲੇ ਲਾ ਦਿੰਦੇ ਆ। ਆਹ ਸੁਰੇਸ਼ ਅਰੋੜਾ ਜਿਹੜਾ ਪੁਲਿਸ ਦਾ ਹੁਣ ਵੱਡਾ DGP ਆ, ਇਹ ਵੀ ਉਸ ਵਿੱਚ ਸੀ ਉਹਦੇ। ਇਹਨਾਂ ਨੇ ਲੋਕਾਂ ਨੇ ਉਹ ਜ਼ਮੀਨ ਜਿਹੜੀ ਸੀ ਕਿਤੇ ਦੀ ਚੜ੍ਹੀ, 435 ਏਕੜ ਜ਼ਮੀਨ ਬੜੇ ਬੜੇ ਢਿੱਡਾਂ ਵਾਲਿਆਂ ਨੇ ਇੱਦਾਂ ਹੀ ਲੈ ਲਈ, ਜਾਲੀ ਸਭ ਕੁਛ, ਬੈਂਕ ਦੀਆਂ ਮੋਹਰਾਂ ਜਾਲੀ, ਹਰ ਚੀਜ਼ ਜਾਲੀ, ਪੈਸਾ ਕਿਤੇ ਜਮ੍ਹਾਂ ਨਹੀਂ ਹੋਇਆ। ਅਖੀਰ ਉਹ ਨਜ਼ਰਾ ਜਿਹੜਾ ਸੀ ਮੇਰੇ 'ਤੇ ਚੜ੍ਹ ਗਿਆ। ਮੈਂ ਉਹਨੂੰ ਇੱਕ ਦਿਨ ਕਹਿ ਬੈਠਾ, ਮੈਂ ਕਿਹਾ ਤੂੰ ਇਹ ਕੰਮ ਕਰਦਾ, ਇਹ ਚਿੱਟੀ ਗੱਡੀ ਜਿਹੜੀ ਹੈ ਨਾ, ਇਹਨੂੰ ਦਾਗ ਨਹੀਂ ਲੱਗਾ ਜਦ ਮੇਰੇ ਕੋਲ ਆ, ਤੇ ਹੁਣ ਤੈਨੂੰ ਵੀ ਦਾਗ ਲੱਗ ਜਾਣਾ, ਤੈਨੂੰ ਵੀ ਦਾਗ ਲੱਗਣਾ, ਹਟ ਜਾ ਇਸ ਕੰਮ ਤੋਂ। ਲੇਕਿਨ ਉਹਨੂੰ ਜਿਸ ਬੰਦੇ ਨੂੰ ਚੋਰੀ ਕਰਨ ਦੀ ਆਦਤ ਆ, ਭੈੜੀ ਫਿਟਕ ਹੈ, ਉਹਨੇ ਮੰਨਿਆ। ਤੇ ਉਹਨੇ ਕੀਤਾ, ਮੈਨੂੰ ਕਹਿੰਦਾ ਚੰਡੀਗੜ੍ਹ ਗਿਆ, ਮੈਨੂੰ ਕਹਿੰਦਾ ਵੀ 30,000 ਰੁਪਈਆ ਦੇ। ਮੈਂ ਕਾਹਦਾ? ਕਹਿੰਦਾ ਤੇਰੇ ਨਾਲ 80 ਕਿੱਲੇ ਜ਼ਮੀਨ ਕੀਤੀ ਆ। ਮੇਰੇ ਕੋਲ ਜਿਹੜੀ ਗਾਲ ਨਿਕਲੀ ਮੈਂ ਉਹਨੂੰ ਕੱਢੀ। ਜੇਈ ਰਾਣਾ ਸੀ ਇਰੀਗੇਸ਼ਨ ਡਿਪਾਰਟਮੈਂਟ ਦਾ, ਹੁਣ ਤਾਂ ਪਤਾ ਨਹੀਂ ਰਿਟਾਇਰ ਹੋ ਗਿਆ ਹੋਊਗਾ। ਉਹ ਬੰਦੇ ਨੇ ਮੈਨੂੰ ਆ ਕਿਹਾ, ਤਾਂ ਮੈਂ ਉਹਦੀ ਚੰਗੀ ਸਿਹਤ ਬਣਾਈ। ਉਹ ਜਾ ਕੇ ਕਹਿੰਦਾ ਤਾਂ ਗਾਲਾਂ ਕੱਢਦਾ। ਸੈਣੀ ਭਵਨ ਦੇ ਵਿੱਚ ਬੈਠੇ ਸੀ, ਉੱਥੇ ਸਾਨੂੰ ਬਾਲ ਲਿਆ। ਇੱਕ ਕਮਾਂਡਰ ਸੀ ਇੱਥੇ ਭਗਤ ਨਗਰ ਰਹਿੰਦਾ, ਉਹ ਸੀ, ਸਾਡੇ ਤਿੰਨ ਚਾਰ ਠੱਗ ਵੱਡੇ ਸੀ। ਮੈਨੂੰ ਕਹਿਣ ਲੱਗੇ ਤੂੰ ਪੈਸੇ ਨਹੀਂ ਦਿੰਦਾ। ਮੈਂ ਕਾਹਦੇ? ਕਹਿੰਦਾ ਨਾ ਜ਼ਮੀਨ 80 ਕਿੱਲੇ ਮੈਂ ਕਿਸ ਭੈਣ ਚੋਂ ਨੇ ਪਾਈ ਸੀ। ਮੈਂ ਉੱਥੇ ਨਾ ਸਾਰਿਆਂ ਦੇ ਅਸੀਂ ਤਾਂ ਕੀਤੀ, ਮੈਂ ਕਿਹਾ ਮੈਂ ਹੁਣੇ ਪ੍ਰੈਸ ਵਾਲਿਆਂ ਨੂੰ ਦੇਣਾ। ਫਿਰ ਮੇਰੇ ਕੋਲ ਜਾ ਚੱਲ ਜਾ, ਥੱਲੇ ਆ ਗਿਆ, ਸੌਂ ਸੂੰਗਾ। ਸਵੇਰ ਨੂੰ ਆਏ, ਮੈਨੂੰ ਰਾਜ ਕਹਿੰਦਾ ਤੂੰ ਮਾਨਸਾ ਦੇਖਿਆ? ਮੈਂ ਕਿਹਾ ਕਈ ਵਾਰੀ ਦੇਖਿਆ ਪੰਜਾਬ ਦਾ। ਮੈਂ ਕਿਹਾ ਕੋਈ ਜ਼ਿਲ੍ਹਾ ਨਹੀਂ ਮੇਰੇ ਕੋਲ ਟਰੱਕ ਸੀਗਾ, ਕੋਈ ਜ਼ਿਲ੍ਹਾ ਨਹੀਂ ਬਚਿਆ ਜਿੱਥੇ ਮੈਂ ਨਹੀਂ ਗਿਆ। ਮੈਂ ਕਿਹਾ ਮੈਂ ਸਭ ਪਾਸੇ ਜਾਂਦਾ। ਕਹਿੰਦਾ ਮੈਂ ਤਿਆਰੀ ਕਰਦਾ। ਮੈਂ ਕਿਹਾ ਇੱਕ ਮਿੰਟ ਯਾਰ, ਇੱਕ ਹੋਰ ਕਰ ਦਿਓ। ਮੈਂ ਕਿਹਾ ਮਾਨਸਾ ਨੂੰ ਭੇਜਾਂ ਜੇ ਤੇਰੇ ਨਾਲ ਦਮ ਹੈ, ਮੈਨੂੰ ਨਨਕਾਣਾ ਸਾਹਿਬ ਭੇਜ ਦੇ, ਤੈਨੂੰ ਮੈਂ ਤਦ ਮੰਨਦਾ। ਉੱਥੋਂ ਨਿਕਲੇ, ਵਾਪਸ ਆ ਗਏ। ਇਹ ਮੁੜ ਕੇ ਡਾਇਰੈਕਟਰ ਕੋਲ ਚਲੇ ਗਿਆ, ਇਹ ਮੇਰੇ ਆਰਡਰ ਮਾਨਸਾ ਦਾ ਕਰਾ। ਇਨਕੁਆਇਰੀ ਤੇ ਚੱਲ ਪਈ। ਇਹਦੇ ਸਰਦਾਰ ਚੌਧਰੀ ਈਸ਼ਵਰ ਸਿੰਘ ਹੁੰਦੇ ਸੀ SSP, ਉਹਨਾਂ ਨੇ ਮੈਨੂੰ ਸੱਦ ਲਿਆ। ਮੇਰਾ ਮੁੰਡਾ ਸੀ ਬਿਮਾਰ, ਤੇ ਮੈਂ ਉਹਦੇ 'ਚ ਉਹਨਾਂ ਕਿਹਾ ਮੈਂ ਥਾਣੇਦਾਰ ਆਇਆ ਲੈਣ। ਮੈਂ ਕਿਹਾ ਮੇਰਾ ਮੁੰਡਾ ਬਿਮਾਰ ਹੈ, ਮੈਂ ਦਵਾਈ ਘਰ ਦੇ ਕੇ ਆਇਆ। ਉਹ ਕਹਿੰਦਾ ਸਾਹਿਬ ਨਾਲ ਗੱਲ ਕਰਨਾ। ਸਾਹਿਬ ਨੂੰ ਮੈਂ ਗੱਲ ਕੀਤੀ, ਮੈਂ ਕਿਹਾ ਜੀ ਆਹ ਗੱਲ ਆ। ਉਹ ਟੈਲੀਫੋਨ ਜਿਹੜੇ ਸੀ ਸਾਰੇ ਉੱਥੇ ਕੰਟੈਕਟ ਹੋ ਗਏ।
ਉਹ ਮੈਂ ਇੱਥੇ ਨਾਲ ਗੱਲਬਾਤ ਕਰ ਬੈਠਾ, ਮੈਂ ਕਿਹਾ ਤੁਸੀਂ ਇਹ ਭੱਜ ਗਏ, ਮੈਂ ਇੱਥੇ ਆਪਣੇ ਦਫ਼ਤਰ ਹੀ ਰਹਿ ਗਿਆ। ਤੇ ਇਹਨਾਂ ਪੁਲਿਸ ਵਾਲੇ ਆਏ, ਮੈਨੂੰ ਕਹਿੰਦਾ ਚਲੋ, ਮੈਂ ਕਿਹਾ ਚਲੋ। ਮੈਂ ਉਹਨਾਂ ਜਿਹੜੀ ਗੱਲਬਾਤ ਕੀਤੀ ਉਹਨਾਂ ਨਾਲ, ਉਹ ਮੈਨੂੰ ਕਹਿੰਦਾ ਤੇਰਾ ਮੁੰਡਾ ਨਹੀਂ ਬਿਮਾਰ। ਇਹ ਕਹਿੰਦਾ ਜਿਹਨੇ ਤੁਹਾਡੇ ਫੋਨ ਤੇਰੇ ਘਰ ਦਾ ਵੀ ਹੋਰ ਵੀ ਸਾਰੇ ਇੱਥੇ ਕੰਟੈਕਟ ਹੋ ਚੁੱਕੇ ਆ। ਤੇ ਕਹਿੰਦਾ ਅਸੀਂ ਪੁਲਿਸ ਵਾਲੇ ਹੁੰਦੇ ਹਾਂ, ਉਹਨੂੰ ਜਿਹੜਾ ਸ਼ਬਦ ਕਿਹਾ ਮੈਂ ਸਭਾ 'ਚ ਨਹੀਂ ਕਹਿ ਸਕਦਾ। ਉੱਥੋਂ ਮੈਂ ਛੱਡਿਆ ਸਭ, ਮੈਂ ਦਵਾਈ ਦਿੱਤੀ, ਕਹਿੰਦਾ ਦਵਾਈ ਦਿਆ ਕਰ। 2 ਵਜੇ ਇੱਥੇ ਆਇਆ, 2 ਵਜੇ ਗਿਆ, 5 ਵਜੇ ਮੈਨੂੰ ਸੱਦਿਆ, 4:45 ਵਜੇ, 7:30 ਹੋ ਗਏ ਸ਼ਾਮ ਦੇ। ਮਿੰਜ ਕਰ ਛੱਡਿਆ ਮੇਰਾ ਬੋਲ ਬੋਲ ਕੇ ਬੰਦੇ ਨੇ। ਤੇ ਕਿਹਾ ਕੋਈ ਸ਼ਬਦ ਐਸਾ ਨਹੀਂ ਕਿਹਾ ਜਿਹੜੇ ਮੇਰੀ ਸ਼ਾਨ ਦੇ ਬਰਖਲਾਫ। ਮੈਂ ਪੁਲਿਸ ਵਾਲਿਆਂ ਤੋਂ ਬੰਦਾ ਬਚਦਾ ਨਹੀਂ। ਹੁਣ ਪਹਿਲਾਂ ਹੀ ਗੱਲ ਮੈਨੂੰ ਕਹਿੰਦੇ, ਸਰ ਜੀ ਤੁਸੀਂ ਮੇਰੇ ਫਾਦਰ ਸਾਹਿਬ ਤੋਂ ਵੱਡੀ ਉਮਰ ਦੇ ਹੋ ਤੇ ਮੈਂ ਤੁਹਾਨੂੰ ਗਲਤ ਗੱਲ ਨਹੀਂ ਕਹਿੰਦਾ, ਸੱਚ ਬੋਲੀ। ਮੈਂ ਉਹਨੂੰ A to Z ਸਾਰੀ ਦੱਸਤੀ। ਮੈਂ ਕਿਹਾ ਯਾਰ, ਕਹਿੰਦਾ ਲਾਗ ਬੁੱਕ, ਮੈਂ ਕਿਹਾ ਲਾਗ ਬੁੱਕ ਮੇਰੇ ਕੋਲ ਹੈ, ਕਹਿੰਦਾ ਦੇ ਦਿਓ ਇੱਧਰ। ਮੈਂ ਪਿੰਡ ਗਿਣਾਇਆ ਸੀ, ਮੈਂ ਕਿਹਾ ਇੰਨੀ ਵਾਰੀ ਮੈਂ ਗਿਆ, ਬਾਕੀ ਜਿਹੜਾ ਮੈਂ ਨਹੀਂ ਗਿਆ। ਉਹ ਕੇਸ ਚੱਲਦਾ ਚੱਲਦਾ ਇਹਨਾਂ ਨੇ ਮੈਨੂੰ ਤਾਂ ਮਾਨਸਾ ਭੇਜਤਾ ਤੇ ਮੇਰੇ ਕੋਲ ਬੰਦੇ ਸੀ, ਮੈਂ ਆਪਣੇ ਬੰਦੇ ਵਰਤੇ। ਇੱਕ ਦਿਨ 4 ਵਾਰੀ ਆਰਡਰ ਹੋਏ ਵਾਪਸ ਹੁਸ਼ਿਆਰਪੁਰ ਦਾ, ਚਾਰੇ ਵਾਰੀ ਕੈਂਸਲ। ਉਹਨਾਂ ਬੰਦਿਆਂ ਨੇ ਮੁੜ ਕੇ ਫਿਰ ਮੈਨੂੰ ਮੰਤਰੀ ਨੇ ਸਵੇਰੇ ਸੱਦਿਆ ਤੇ ਕੀ ਗੱਲ ਹੈ? ਮੈਂ ਦੱਸਿਆ ਆਹ ਗੱਲ ਹੈ। ਕਾਫੀ MLA ਵਗੈਰਾ ਬੈਠੇ ਸੀ ਉੱਥੇ ਤੇ ਮੈਨੂੰ ਕਹਿੰਦਾ ਇੱਥੇ ਵੀ ਜਦੋਂ ਸਾਰਿਆਂ ਨੂੰ ਬੈਠਾ ਇੱਦਾਂ ਫਿਰ ਮੇਰੇ ਕੋਲ ਇੱਦਾਂ ਆ ਜਾ। ਮੈਂ ਬੈਠੇ ਇੱਦਾਂ, ਮੈਂ ਕੋਲ ਖੜਾ ਸੀ। ਦੱਸ ਕੀ ਗੱਲ ਹੈ? ਮੈਂ ਕਿਹਾ ਜੀ ਆਹ ਗੱਲ ਹੈ। ਕਹਿੰਦਾ ਵੀ ਤੈਨੂੰ ਪਤਾ ਨਹੀਂ? ਮੈਂ ਕਿਹਾ ਸਰ ਜੀ ਗੁੱਸਾ ਤਾਂ ਨਾ ਕਰੋਗੇ? ਹੱਥ ਜੋੜ ਕੇ ਆਇਆ, ਗੁੱਸਾ ਤਾਂ ਨਾ ਕਰੋਗੇ? ਕਹਿੰਦਾ ਨਹੀਂ। ਮੈਂ ਕਿਹਾ ਮੈਂ ਜੇ ਇਹਨਾਂ ਨੂੰ ਲੈ ਕੇ ਜਾਂਦਾ ਸੀ ਰੈਸਟ ਹਾਊਸ ਨਹਿਰ ਕਲੋਨੀ ਦੇ, ਉੱਥੇ ਕਈ ਬੰਦੇ ਉਹਦੇ, ਮੈਨੂੰ ਕੀ ਪਤਾ ਕੌਣ ਆਉਂਦਾ। ਤੇ ਮੈਂ ਕਿਹਾ ਨਹੀਂ ਕੀ ਉੱਥੇ ਕੀਤਾ ਕੀ ਨਹੀਂ ਕੀਤਾ ਉਸ ਸੰਬੰਧ ਮੈਨੂੰ ਨਹੀਂ ਪਤਾ। ਕਹਿੰਦਾ ਤੈਨੂੰ ਕਿੱਦਾਂ ਨਹੀਂ ਪਤਾ? ਤੇ ਮੈਂ ਕਿਹਾ ਜੀ ਮੈਂ ਉਸੇ ਗੱਲ 'ਤੇ ਆਇਆ ਨਹੀਂ, ਪਹਿਲਾਂ ਕਹਿੰਦਾ ਹੁਣ ਗੁੱਸਾ ਨਾ ਕਰਿਓ ਭਈ ਜਿਹੜਾ ਡਰਾਈਵਰ ਤੁਹਾਨੂੰ ਲੈ ਕੇ ਆਇਆ, ਤੁਸੀਂ ਇੱਥੇ ਅੰਦਰ ਬੈਠੇ ਹੋ, ਉਹਨੂੰ ਪਤਾ ਵੀ ਤੁਸੀਂ ਕੀ ਕਰਦੇ ਅੰਦਰ? ਕਹਿੰਦਾ ਉਹਨੂੰ ਕੀ ਪਤਾ? ਮੈਂ ਕਿਹਾ ਜੇ ਉਹਨੂੰ ਨਹੀਂ ਪਤਾ ਤਾਂ ਮੈਨੂੰ ਵੀ ਨਹੀਂ। ਮੈਨੂੰ ਸੁੱਕਾ ਪਸਾ ਗਿਆ। ਮੈਂ ਕਿਹਾ ਮੈਨੂੰ ਮਾਨਸਾ ਇਸੇ ਕਰਕੇ ਦਿਖਾਇਆ ਨਹੀਂ। ਉਹ ਜਿਹੜੇ MLA ਹੋਰ ਬੈਠੇ ਨੇ ਸਾਰੇ ਬੰਦੇ, ਉਹ ਸਾਰੇ ਵੀ ਇੱਕੋ ਵਾਰੀ ਬੋਲ ਪਏ। ਕਹਿੰਦੇ ਮੰਤਰੀ ਸਾਹਿਬ ਇਸ ਗੱਲ ਨੂੰ ਇੱਥੇ ਦੱਬ ਦੇ, ਇਹ ਬੰਦੇ ਦੇ ਆਰਡਰ ਕਰ ਦਿਓ ਹੁਸ਼ਿਆਰਪੁਰ ਦੇ ਮੁੜ ਕੇ। ਇਸ ਜੇ ਬੰਦਾ ਝੂਠਾ ਹੁੰਦਾ ਨਾ ਤਾਂ ਇੱਥੇ ਤੁਹਾਡੇ ਕੋਲ ਖੜਾ ਹੀ ਨਹੀਂ ਹੋ ਸਕਦਾ। ਤਾਂ ਉਹਨਾਂ ਨੇ 3 ਕੁ ਮਹੀਨੇ ਬਾਅਦ 2 ਮਹੀਨੇ ਮੈਨੂੰ ਕਹਿੰਦਾ ਜ਼ਮੀਨ ਹੈ ਕਿ? ਮੈਂ ਕਿਹਾ ਜੀ ਹੈਗੀ ਆ। ਇੱਦਾਂ ਕਰ, ਅੱਜ ਤੋਂ ਬਾਅਦ ਜਾਣਾ ਹੀ ਨਹੀਂ, ਖੇਤੀ ਕਰੋ, ਜਦੋਂ ਤੈਨੂੰ ਸੱਦੂਗਾ ਤਦ ਆ ਜਾਈਂ। ਆਪਾਂ 3 ਮਹੀਨੇ ਆਰਾਮ ਨਾਲ ਕਰ ਰਹੇ।
ਮਾਨਸਾ ਗਏ, ਜੁਆਇਨ ਕੀਤਾ, ਉਹਨੀ ਵਾਰੀ ਮੁੜ ਕੇ ਆ ਗਏ। ਉੱਥੇ ਇੱਕ ਬੀਬੀ ਹੁੰਦੀ ਸੀ ਜਿਹਦੀ ਅੱਜ ਮੈਂ ਭਰੀ ਸਭਾ 'ਚ ਅੱਗੇ ਵੀ ਕਰਦਾ। ਉਸ ਬੀਬੀ ਨੇ ਮੇਰੀ ਇੰਨੀ ਮਦਦ ਕੀਤੀ, ਕਲਰਕ ਸੀ ਉਹ, ਜਾਣਦੀ ਨਹੀਂ ਬੁੱਝਦੀ ਨਹੀਂ। ਕਹਿੰਦੀ ਵੀਰਾ ਕੀ ਹੋਇਆ? ਮੈਂ ਕਿਹਾ ਆਹ ਗੱਲ ਹੋ ਗਈ। ਉਹ ਕਹਿੰਦੀ ਚਾਰ ਐਪਲੀਕੇਸ਼ਨ ਲਿਖ ਜਾ ਤੇ ਜਾ, ਇੱਕ ਤੇ ਦਸਤਖਤ ਕਰਦੇ ਆਪਾਂ ਛੁੱਟੀ ਮਨਜ਼ੂਰ ਕਰਾ ਲਾ, ਤਿੰਨ ਜਿਹੜੇ ਖਾਲੀ ਪੇਪਰ ਦਸਤਖਤ ਕਰਕੇ ਚੱਲਣਾ। ਆਪਾਂ ਉਹੀ ਕੀਤਾ ਕਰਕੇ ਆ ਗਏ। ਅਫਸਰਸ਼ਾਹੀ ਮੇਰੇ ਆਰਡਰ ਉੱਥੇ ਹੋਏ ਚੰਡੀਗੜ੍ਹੋਂ, HOSHIARPUR ਦੇ, ਜਲੰਧਰ ਦੇ, ਉਹ ਬੰਦੇ ਉੱਥੇ ਲੈ ਕੇ ਉੱਥੇ ਛੱਡ ਦਿੱਤੇ। ਇਹ ਅਫਸਰਸ਼ਾਹੀ ਹੈ। ਮੈਂ ਉੱਥੋਂ ਮਾਨਸਾ ਤੋਂ ਉਹ ਕੁੜੀ ਮੈਨੂੰ ਕਹਿਣ ਲੱਗੀ ਜਾਓ ਆਪਣੇ ਆਰਡਰ ਲੈ ਆਓ। ਮੈਂ ਇੱਥੇ ਆਇਆ, ਉਹ ਕਹਿੰਦੇ ਮੈਂ ਆਰਡਰ ਦੇ ਪਾਤੇ ਵਾ। ਫਿਰ ਪਤਾ ਲੱਗਿਆ ਵੀ ਆਰਡਰ ਜਿਹੜੇ ਡੀਲਿੰਗਾਂ ਨੇ ਪਾਏ ਸੀ ਉਹ ਕੱਢ ਕੇ ਉੱਥੇ ਸਾੜ ਦਿੱਤੇ। ਮੁੜ ਕੇ ਆ ਕੇ ਇੱਥੇ ਦੱਸਿਆ ਚੰਡੀਗੜ੍ਹ, ਉਹਨਾਂ ਮੈਨੂੰ ਦੁਬਾਰਾ ਆਰਡਰ ਦਿੱਤੇ, ਫਿਰ ਜਾ ਕੇ ਜੁਆਇਨ ਕੀਤਾ। ਉਹ ਕੇਸ ਅੱਜ ਤੱਕ ਚੱਲਦਾ 435 ਏਕੜ ਦਾ, ਜਿਹਦੇ ਵਿੱਚ ਮਹਿਕਮੇ 'ਤੇ ਜਿਹੜੀ ਹੋਈ ਸੋਈ ਗਾਹਾਂ ਪੁਲਿਸ ਵਾਲੇ ਪਾਸੇ ਚਲੇ ਗਏ, CBI ਕੋ ਕੇਸ ਚਲੇ ਗਿਆ। ਤੇ ਮੈਨੂੰ ਜਿੱਥੇ ਬੀਬੀ ਜਗੀਰ ਕੌਰ ਨੂੰ ਸਜ਼ਾ ਹੋਈ ਸੀ ਉਸ ਕਮਰੇ 'ਚ ਪਟਿਆਲੇ ਸੱਦਿਆ। ਮੈਂ ਆਪਣੇ ਮਨ ਨਾਲ ਸੋਚਿਆ ਜਾਂਦੇ ਨੇ ਕਿ ਮੇਰਾ ਇੱਕ ਜ਼ਬਾਨ ਚੋਂ ਨਿਕਲਿਆ ਲਫ਼ਜ਼ ਜਿਹੜਾ ਉਹ ਇਹਨਾਂ ਸਦਾ ਲਈ ਜੇਲ੍ਹ ਭੇਜ ਦੂਗਾ। ਕਈ ਜ਼ਿਮੀਂਦਾਰ ਜਿਹੜੇ ਮੋਟੇ ਸੀ ਅੰਮ੍ਰਿਤਸਰ ਦੇ, 12-13 ਬੰਦੇ ਉਹ ਵੀ ਸੀ, ਪਟਵਾਰੀ ਸੀ, ਇਹ ਰਾਣੇ ਹੋਣੀ ਸੀ, ਹੋਰ ਬੰਦੇ ਸੀ। ਜਿਹੜਾ ਮੇਰਾ ਉਹਦਾ ਗਿਆ, ਮੈਂ ਸਵੇਰ ਨੂੰ ਜਾ ਕੇ ਹਾਜ਼ਰੀ ਦਿੱਤੀ। ਇੱਕ ਵਕੀਲ ਸਰਦਾਰ ਜੀ ਸੀਗਾ, ਉਹ ਕਹਿੰਦਾ ਆ ਜਾਓ, ਆ ਜਾਓ, ਇੱਧਰ ਆ ਜਾਓ। ਜਗੀਰ ਸਿੰਘ? ਮੈਂ ਕਿਹਾ ਹਾਂਜੀ। ਅੰਦਰ ਚਲੋ। ਅੰਦਰ ਜਾ ਕੇ ਮੈਨੂੰ ਊੜਾ ਐੜਾ ਪੜ੍ਹਾਉਣ ਲੱਗਾ ਉਹ, ਤੁਸੀਂ ਐਂ ਕਿਉਂ, ਅਸੀਂ ਐਂ ਕਹਾਂਗੇ, ਤੁਸੀਂ ਐਂ ਕਹਿ ਦਿਓ। ਜਦੋਂ ਨਾ ਹਟਿਆ ਤਾਂ ਮੈਂ ਕਿਹਾ ਮੈਂ ਕੁਝ ਵੀ ਨਹੀਂ ਕਹਿਣਾ। ਕਹਿੰਦਾ ਕਿਉਂ? ਮੈਂ ਕਿਹਾ ਜੋ ਮੈਂ ਬਿਆਨ ਦੇ ਦਿੱਤੇ ਹੋ ਨਾ ਉਹ ਕਲਮ ਬੰਦ ਹੈ, ਉਹ ਤੋਂ ਬਾਅਦ ਮੈਂ ਇੱਕ ਲਫ਼ਜ਼ ਨਹੀਂ ਕਹਿਣਾ। ਕਹਿੰਦਾ ਕਿਉਂ ਨਹੀਂ ਕਹਿਣਾ? ਮੈਂ ਨਹੀਂ ਕਹਿਣਾ, ਮੇਰੀ ਮਰਜ਼ੀ ਹੈ, ਧੱਕੇ ਨਾ ਕਹੋ ਨਾ, ਮੈਂ ਅੰਦਰ ਜੱਜ ਸਾਹਿਬ ਨੂੰ ਕਹੂੰਗਾ। ਮੈਂ ਚੱਲ ਫਿਰ ਜੱਜ ਸਾਹਿਬ ਕੋਲ ਜਾ। ਉੱਥੇ 6 ਵਕੀਲ ਸਾਡੇ ਹੋਰ ਖੜ੍ਹੇ, ਉਹਨਾਂ ਦੇ ਵਿੱਚ ਮੈਨੂੰ ਫਸਾ ਦਿੱਤਾ ਜਾ ਕੇ। ਇੱਕ ਮੇਰੇ ਗੋਡੇ ਖਰਾਬ ਸੀ, ਹੁਣ ਤਾਂ ਨਵੇਂ ਪਵਾ ਲੈ, ਉੱਥੇ ਖੜ੍ਹੇ ਨਾ ਹੋਵੇ 1.75 2 ਘੰਟੇ ਦੇ ਕਰੀਬ ਉੱਥੇ ਸਮਾਂ ਲੱਗਾ। ਜਿਹੜਾ ਪੁੱਛੇ ਉਹ ਡਾਕਟਰ ਮੇਰੇ ਨਾਲ ਖੜ੍ਹੇ ਸੀ, ਮੈਂ ਕਿਹਾ ਇਹਨੂੰ ਪੁੱਛੋ ਕੀ 420 ਕੀਤੀ, ਇਹਨੂੰ ਪੁੱਛੋ। ਨਾ ਤਾਂ ਆਪਾਂ ਰਾਣੇ ਦਾ ਨਾਂ ਲਿਆ ਤੇ ਇਹ ਮਾਰਿਆ ਜਾਣਾ, ਨਾ ਕਿਸੇ ਹੋਰ ਦਾ ਲਿਆ। ਮੈਂ ਕਿਹਾ ਇਹਨੂੰ ਪੁੱਛੋ ਕਿੱਥੇ ਆ। ਮੈਂ ਜੱਜ ਨੂੰ ਕਿਹਾ ਮੈਂ ਮੇਰੀ ਲਾਗ ਬੁੱਕ ਤੁਹਾਡੇ ਕੋਲ ਪਈ ਹੈ ਸਾਹਮਣੇ, ਮੇਰੇ ਕੋਲ ਕਾਪੀ ਪਈ ਮਿਲਾ ਲਓ, ਇਹ ਤੋਂ ਬਾਅਦ ਮੈਂ ਕੁਛ ਨਹੀਂ ਜਾਣਦਾ। ਉਹ ਹਾਰ ਕੇ ਵਕੀਲਾਂ ਨੂੰ ਕਹਿੰਦਾ ਗੱਲ ਸੁਣ ਮੇਰੀ, ਇਹ ਬਾਬੇ ਕੋਲੋਂ ਤੁਸੀਂ ਕੀ ਲੈਣਾ, ਇਹਦੇ ਨਾਲ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਕੁਛ ਨਹੀਂ, ਤਾਂ ਤੁਸੀਂ ਇਹਨੂੰ ਕਾਹਨੂੰ ਸੱਦਿਆ, ਤਾਂ ਕਾਹਨੂੰ ਇਹਨੂੰ ਖੱਜਲ ਕਰਦੇ, ਬੁੱਢਾ ਬੰਦਾ ਹੈ।
ਤਾਂ ਜੱਜ ਜਿਹੜਾ ਸੀ ਕੁਰਸੀ ਤੇ ਬੈਠਾ, ਕਦੀ ਘੁਮਾ ਕੁਰਸੀ ਐਂ ਨੂੰ, ਕਦੀ ਘੁਮਾ ਕੇ ਐਂ ਨੂੰ, ਆਪਣੀ ਐਸ਼ੀ ਕਰੀ ਜਾਏ। ਮੈਂ ਕਿਹਾ ਮੈਨੂੰ ਤਾਂ ਠੋਕ ਹੀ ਦੇਣਾ ਹੁਣ। ਅਖੀਰ ਤੇ ਉਹ ਕਹਿਣ ਲੱਗਾ, ਨਹੀਂ ਸਰ ਜੀ, ਤੁਸੀਂ ਇੱਦਾਂ ਕਰੋ, ਜਾਓ। ਕਹਿੰਦਾ ਨਾਂ ਕੱਟੋ ਵਿੱਚੋਂ, ਅੱਜ ਤੋਂ ਬਾਅਦ ਕੋਈ ਸੰਮਣ ਵੀ ਆਵੇ ਤੁਸੀਂ ਕੋਰਟ 'ਚ ਨਹੀਂ ਆਉਣਾ। ਸੋ ਸੱਚੇ ਸੀ, ਪਰਮਾਤਮਾ ਨੇ ਸਿਰ ਹੱਥ ਕੇ ਬਚਾਇਆ। ਅੱਜ ਤੁਹਾਡੇ 'ਚ ਵਧੀਆ ਖੜ੍ਹੇ ਆ। ਪੁਲਿਸ ਨੇ ਮੈਨੂੰ ਇਹ ਸੀ ਵੀ ਮੈਨੂੰ ਇੱਥੋਂ ਵੀ ਚੱਕ ਲੈਣਾ, ਉੱਥੋਂ ਵੀ ਚੱਕ ਲੈਣਾ, ਪੁਲਿਸ ਮਗਰ ਮਗਰ ਫਿਰਦੀ। ਸੋ ਇਹ ਜਿਹੜੇ ਅਫਸਰ ਨੇ ਇੰਨੇ ਕਰਪਟ ਨੇ ਜਿਹਨਾਂ ਦਾ ਅੰਤ ਨਹੀਂ। ਇਹਨਾਂ ਦੇ ਆਪਾਂ ਇਕੱਠੇ ਹੋ ਕੇ ਜਾਂ ਨੱਥ ਪਾਵਾਂਗੇ ਤਾਂ ਫਿਰ ਸੂਤ ਆਉਂਦਾ। ਹੁਣ ਇੱਥੇ ਹੋਵੇ ਤਾਂ ਫੇਰ ਇਹਨੂੰ ਦੱਸਾਂਗੇ ਕਿ ਕਿਸ ਭਾਅ ਵਿਕਦੀ ਹੈ।